ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਪਹਿਲਾ ਹਿੰਡੋਲ। ਇੱਕ ਦਿਨ ਦੀ ਗੱਲ ਹੈ, ਜਗਤ ਗੁਰੂ ਧੰਨ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਸੁਭਾਇਮਾਨ ਹੋ ਕੇ ਸੰਗਤਾਂ ਨੂੰ ਉਪਦੇਸ਼ ਦੇ ਕੇ ਨਿਹਾਲ ਕਰ ਰਹੇ ਸਨ। ਉਸ ਸਮੇਂ ਇੱਕ ਬ੍ਰਾਹਮਣ ਆਇਆ, ਉਸਨੇ ਸਤਿਗੁਰਾਂ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ, ਚਾਰੇ ਯੁੱਗਾਂ ਤੋਂ ਬ੍ਰਾਹਮਣ ਹੀ ਉਪਦੇਸ਼ ਦਿੰਦੇ ਆ ਰਹੇ ਹਨ, ਤੁਸੀਂ ਛਤਰੀਆਂ ਦੀ ਕੁਲ ਵਿੱਚੋਂ ਪੈਦਾ ਹੋ ਕੇ ਇਸ ਕਲਯੁਗ ਅੰਦਰ ਉਪਦੇਸ਼ ਦੇ ਰਹੇ ਹੋ, ਪਰ ਪਿੱਛੇ ਕਿਸੇ ਯੁੱਗ ਵਿੱਚ ਛਤਰੀਆਂ ਨੇ ਉਪਦੇਸ਼ ਨਹੀਂ ਦਿੱਤਾ। ਅਸੀਂ ਬ੍ਰਾਹਮਣ ਹੀ ਗੁਰੂ ਕਹਾਉਂਦੇ ਆਏ ਹਾਂ, ਪਰ ਹੁਣ ਕਲਯੁਗ ਵਿੱਚ ਸਾਡਾ ਸਤਿਕਾਰ ਘਟ ਗਿਆ ਹੈ, ਕੋਈ ਸਾਡੀ ਕਦਰ ਵੀ ਨਹੀਂ ਕਰਦਾ। ਤਦ ਸੁਣ ਕਰਕੇ ਸਤਿਗੁਰੂ ਸਾਹਿਬ ਜੀ ਨੇ ਇਹ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਸਹੁਰੜੀ ਵਥ ਸਭ ਕਿਛ ਸਾਝੀ, ਪੇਵਕੜੈ ਧਨ ਵਖੇ। ਹੇ ਭਾਈ, ਜਿਵੇਂ ਸਹੁਰੜੀ ਸਹੁਰੇ ਘਰ ਦੀ ਵਥ ਵਸਤੂ ਦਰਾਣੀਆਂ ਜਠਾਣੀਆਂ ਦੀ ਸਭ ਕੁਝ ਸਾਂਝੀ ਹੁੰਦੀ ਹੈ, ਅਤੇ ਪੇਵਕੜੈ ਪੇਕੇ ਘਰ ਤੋਂ ਲਿਆਂਦੀ ਹੋਈ ਵਸਤੂ ਇਸਤਰੀਆਂ ਦੀ ਵਖੇ ਕਹੀਏ ਵੱਖ-ਵੱਖ ਹੁੰਦੀ ਹੈ, ਅਥਵਾ ਪਰਲੋਕ ਰੂਪੀ ਸਹੁਰੜੀ ਸਹੁਰੇ ਘਰ ਦੀ ਭਾਵ ਪਰਮਾਤਮਾ ਦੀ ਬਖਸ਼ਿਸ਼ ਕੀਤੀ ਹੋਈ ਬ੍ਰਹਮ ਵਿੱਦਿਆ ਬ੍ਰਹਮ ਗਿਆਨ ਰੂਪੀ ਵਸਤੂ ਸਭ ਕੋਈ ਲਈ ਸਾਂਝੀ ਹੈ। ਭਾਵ ਕਿਸੇ ਵੀ ਵਰਨ ਵਾਲਾ ਇਹ ਵਿੱਦਿਆ ਪੜ੍ਹ ਸਕਦਾ ਹੈ, ਪਰ ਇਸ ਸੰਸਾਰ ਰੂਪੀ ਪੇਵਕੜੈ ਪੇਕੇ ਘਰ ਵਿੱਚ ਤੁਸੀਂ ਬ੍ਰਾਹਮਣ ਲੋਕਾਂ ਨੇ ਇਹ ਵਿੱਦਿਆ ਦਾ ਧਨ ਵੱਖਰਾ ਕਰਕੇ ਰੱਖ ਦਿੱਤਾ ਹੈ। ਭਾਵ ਤੁਸੀਂ ਕਹਿੰਦੇ ਹੋ ਕਿ ਇਸ ਵਿੱਦਿਆ 'ਤੇ ਕੇਵਲ ਬ੍ਰਾਹਮਣ ਦਾ ਹੀ ਅਧਿਕਾਰ ਹੈ। ਅਥਵਾ ਪਰਲੋਕ ਰੂਪੀ ਪੇਕੇ ਘਰ ਵਿੱਚੋਂ ਪ੍ਰਾਪਤ ਹੋਈ ਚੇਤਨ ਸੱਤਾ ਰੂਪੀ ਵਸਤੂ ਸਭ ਕਿਸੇ ਦੀ ਸਾਂਝੀ ਹੈ। ਭਾਵ ਸਾਰਿਆਂ ਵਿੱਚ ਇੱਕ ਪਰਮਾਤਮਾ ਦੀ ਹੀ ਸੱਤਾ ਵਿਆਪ ਰਹੀ ਹੈ, ਪਰ ਸੰਸਾਰ ਰੂਪੀ ਪੇਕੇ ਘਰ ਵਿੱਚ ਜਿੰਦ ਰੂਪੀ ਧਨ ਇਸਤਰੀ ਦੀ ਪਰਾਲਬਧ ਵਖੇ ਕਹੀਏ ਵੱਖਰੀ ਵੱਖਰੀ ਹੈ। ਆਪ ਕੁਚੱਜੀ ਦੋਸ ਨ ਦੇਉ ਜਾਣਾ ਨਾਹੀ ਰਖੇ। ਜੇਕਰ ਕੋਈ ਆਪ ਹੀ ਕੁਚੱਜੀ ਖੋਟੇ ਚੱਜ ਵਾਲੀ ਹੋਵੇ ਤਾਂ ਉਸ ਦਾ ਹੋਰ ਕਿਸੇ ਨੂੰ ਦੋਸ਼ ਦੇਣਾ ਨਹੀਂ ਬਣਦਾ। ਅਥਵਾ ਇਸੇ ਪ੍ਰਕਾਰ ਹੇ ਬ੍ਰਾਹਮਣ, ਤੁਹਾਡੀ ਆਪਣੀ ਬੁੱਧੀ ਕੁਚੱਜੀ ਹੈ, ਕਿਸੇ ਹੋਰ ਨੂੰ ਦੋਸ਼ ਨਾ ਦੇਣਾ ਕਰੋ। ਤੁਸੀਂ ਇਸ ਬ੍ਰਹਮ ਵਿੱਦਿਆ ਨੂੰ ਰੱਖਣਾ ਜਾਣਿਆ ਹੀ ਨਹੀਂ ਹੈ। ਭਾਵ ਇਹ ਸਾਂਝਾ ਉਪਦੇਸ਼ ਸੀ, ਪਰ ਤੁਸੀਂ ਆਪਣੀ ਮੇਰ ਕਰੀ ਬੈਠੇ ਹੋ। ਅਥਵਾ ਜੀਵ ਕਾਮ ਕ੍ਰੋਧ ਰੂਪੀ ਕੁਚੱਜਪੁਣਾ ਆਪ ਕਰਦਾ ਹੈ, ਇਸ ਲਈ ਕਿਸੇ ਨੂੰ ਦੋਸ਼ ਦੇਣਾ ਨਹੀਂ ਬਣਦਾ। ਉਹ ਆਪਣੇ ਸਵਾਸਾਂ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਰੱਖਣਾ ਨਹੀਂ ਜਾਣਦਾ ਵਾ ਆਪਣੀ ਪ੍ਰਾਲਬਧ ਅਨੁਸਾਰ ਰਜ਼ਾ ਵਿੱਚ ਰਹਿਣਾ ਨਹੀਂ ਜਾਣਦਾ।
ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ। ਹੇ ਮੇਰੇ ਸਾਹਿਬਾ ਮਾਲਕਾ, ਮੈਂ ਆਪੇ ਆਪ ਹੀ ਭਰਮ ਕਰਕੇ ਸਰੂਪ ਵੱਲੋਂ ਭੁੱਲਣ ਵਿੱਚ ਆ ਰਹੀ ਹਾਂ। ਭਾਵ ਹੇ ਬ੍ਰਾਹਮਣ, ਅਭਿਮਾਨ ਕਰਕੇ ਬਿਰਤੀ ਭੁੱਲ ਰਹੀ ਹੈ, ਇਸ ਵਿੱਚ ਪ੍ਰਭੂ ਦਾ ਕੋਈ ਦੋਸ਼ ਨਹੀਂ ਹੈ। ਅੱਖਰ ਲਿਖੇ ਸੇਈ ਗਾਵਾ, ਅਵਰ ਨ ਜਾਣਾ ਬਾਣੀ ਰਹਾਉ। ਹੇ ਪ੍ਰਭੂ, ਜਿਨ੍ਹਾਂ ਦੇ ਮੱਥੇ ਉੱਪਰ ਆਪਣੀ ਪ੍ਰਾਪਤੀ ਦੇ ਅੱਖਰ ਭਾਵ ਕਰਮ ਲਿਖ ਦਿੱਤੇ ਹਨ, ਉਹੀ ਤੇਰੇ ਗੁਣਾਂ ਨੂੰ ਗਾਉਣਾ ਕਰਦੇ ਹਨ। ਅਵਰ ਹੋਰ ਕੋਈ ਤੇਰੀ ਪ੍ਰਾਪਤੀ ਵਾਲੀ ਬਾਣੀ ਨੂੰ ਨਹੀਂ ਜਾਣਦੇ। ਅਥਵਾ ਜੋ ਵੇਦਾਂ ਸ਼ਾਸਤਰਾਂ ਦੇ ਅੱਖਰ ਲਿਖੇ ਹੋਏ ਹਨ, ਸਾਰੇ ਰਿਸ਼ੀ ਮੁਨੀ ਉਹਨਾਂ ਨੂੰ ਹੀ ਗਾਉਣਾ ਕਰਦੇ ਹਨ। ਹੋਰ ਸਰੂਪ ਦੀ ਸਿਖਿਆਤਤਾ ਅਨੁਭਵ ਦੀ ਬਾਣੀ ਨਹੀਂ ਜਾਣਨਾ ਕਰਦੇ। ਅਥਵਾ ਜਿਨ੍ਹਾਂ ਨੇ ਆਪਣੇ ਅੰਤঃਕਰਨ ਰੂਪੀ ਕਾਗਜ਼ ਉੱਪਰ ਗੁਰਾਂ ਦੇ ਉਪਦੇਸ਼ ਰੂਪੀ ਅੱਖਰ ਲਿਖ ਲਿਖੇ ਲਏ ਹਨ, ਉਹੀ ਤੇਰਾ ਜਸ ਗਾਉਣਾ ਕਰਦੇ ਹਨ। ਅਵਰ ਕਹੀਏ ਹੋਰ ਕੋਈ ਅਨੁਭਵ ਦੀ ਬਾਣੀ ਨੂੰ ਨਹੀਂ ਜਾਣਦੇ ਰਹਾਉ। ਕੱਢ ਕਸੀਦਾ ਪਰ ਪਹਿਰਹਿ ਚੋਲੀ, ਤਾਂ ਤੁਮ ਜਾਣੋ ਨਾਰੀ। ਹੇ ਭਾਈ, ਜੋ ਇਸਤਰੀ ਬਸਤਰਾਂ ਉੱਪਰ ਕਸੀਦਾ ਭਾਵ ਵੇਲ ਬੂਟੀਆਂ ਆਦਿ ਕੱਢ ਕੇ ਚੋਲੀ ਪਹਿਰੈ ਪਹਿਨਣਾ ਕਰਦੀ ਹੈ, ਉਸ ਨੂੰ ਤੁਮ ਕਹੀਏ ਤੁਸੀਂ ਸ੍ਰੇਸ਼ਟ ਨਾਰੀ ਇਸਤਰੀ ਜਾਣਨਾ ਕਰੋ। ਜੇ ਘਰ ਰਾਖੈ ਬੁਰਾ ਨ ਚਾਖੈ, ਹੋਵੈ ਕੰਤ ਪਿਆਰੀ। ਜੇਕਰ ਉਹ ਆਪਣੇ ਘਰ ਬਾਰ ਨੂੰ ਸਾਂਭ ਕੇ ਰੱਖਣਾ ਕਰਦੀ ਹੈ ਅਤੇ ਬੁਰਾ ਭੈੜਾ ਪਦਾਰਥ ਨਹੀਂ ਚੱਖਦੀ, ਉਹ ਆਪਣੇ ਕੰਤ ਪਤੀ ਦੀ ਪਿਆਰੀ ਹੁੰਦੀ ਹੈ। ਜੇ ਤੂੰ ਪੜ੍ਹਿਆ ਪੰਡਤ ਬੀਨਾ, ਦੋਇ ਅੱਖਰ ਦੋਇ ਨਾਵਾ। ਹੇ ਭਾਈ, ਜੇਕਰ ਤੂੰ ਵੇਦਾਂ ਸ਼ਾਸਤਰਾਂ ਆਦਿ ਗ੍ਰੰਥਾਂ ਨੂੰ ਪੜ੍ਹਿਆ ਹੋਇਆ ਬੀਨਾ ਹੁੰਦਾ, ਚਤਰ ਪੰਡਤ ਵਿਦਵਾਨ ਕਹਾਉਂਦਾ ਹੈ, ਤਾਂ ਜੋ ਦੋਏ ਦੋ ਅੱਖਰ ਭਾਵ ਰਾਰਾ ਤੇ ਮੰਮਾ ਵਾ ਹਾਹਾ ਤੇ ਰਾਰਾ, ਰਾਰਾ ਮੰਮਾ ਰਾਰੇ ਕੰਨਾ ਮੰਮਾ ਰਾਮ, ਹਾਹਾ ਰਾਰਾ ਹਾ ਰਾਰੇ ਨੂੰ ਸਿਹਾਰੀ ਹਰ, ਇਹਨਾਂ ਦੋਵਾਂ ਅੱਖਰਾਂ ਨੂੰ ਸੰਸਾਰ ਸਮੁੰਦਰ ਤੋਂ ਤਰਨ ਲਈ ਨਾਵਾ ਬੇੜੀ ਰੂਪ ਸਮਝਣਾ ਕਰ। ਪ੍ਰਣਵਤ ਨਾਨਕ ਏਕ ਲੰਘਾਏ, ਜੇ ਕਰ ਸੱਚ ਸਮਾਵਾ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਇੱਕ ਪ੍ਰਮਾਤਮਾ ਦਾ ਨਾਮ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ। ਜੇਕਰ ਮੈਂ ਉਸ ਸੱਚੇ ਨਾਮ ਵਿੱਚ ਸਮਾਵਾ ਮਿਲਿਆ ਰਹਾ ਤਾਂ ਹੀ ਮੁਕਤੀ ਮਿਲੇਗੀ।
ਬਸੰਤ ਹਿੰਡੋਲ ਮਹੱਲਾ ਪਹਿਲਾ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮੋਦੀ ਖਾਨਾ ਲੁਟਾ ਕੇ ਦੁਨੀਆਂ ਦੇ ਤਾਰਨ ਵਾਸਤੇ ਗੁਰਦੁਆਰਾ ਸੰਤ ਘਾਟ ਵਾਲੇ ਅਸਥਾਨ 'ਤੇ ਬੈਠ ਗਏ ਸਨ, ਤਕਰੀਬਨ 6 ਮਹੀਨੇ ਉੱਥੇ ਰਹੇ ਸਨ ਅਤੇ ਉਹਨਾਂ ਦਿਨਾਂ ਵਿੱਚ ਹੀ ਬਾਬੇ ਲਖਮੀ ਦਾਸ ਜੀ ਦਾ ਜਨਮ ਹੋਇਆ ਸੀ। ਗੁਰੂ ਜੀ ਉੱਥੇ ਹੀ ਬੈਠੇ ਰਹੇ ਸਨ। ਉਸ ਸਮੇਂ ਗੁਰੂ ਜੀ ਦੇ ਸਹੁਰੇ ਮੂਲ ਚੰਦ ਅਤੇ ਸੱਸ ਚੰਦੋ ਰਾਣੀ ਨੇ ਆ ਕੇ ਬਹੁਤ ਝਗੜਾ ਕੀਤਾ, ਪਰ ਗੁਰੂ ਜੀ ਵੱਡੇ ਜਾਣ ਕੇ ਚੁੱਪ ਹੀ ਕੀਤੇ ਰਹੇ। ਫਿਰ ਮੂਲ ਚੰਦ ਨੇ ਆਪਣੇ ਮਿਲਾਪੀ ਇੱਕ ਬ੍ਰਾਹਮਣ ਕੋਲ ਆਪਣੇ ਦੁੱਖ ਰੋਏ। ਤਦੋਂ ਉਹ ਬ੍ਰਾਹਮਣ ਨੇ ਕਿਹਾ ਕਿ ਮੈਂ ਜਾ ਕੇ ਸਮਝਾਵਾਂਗਾ। ਇਉਂ ਉਹ ਪੰਡਤ ਮੂਲ ਚੰਦ ਜੀ ਦੇ ਨਾਲ ਸੰਤ ਘਾਟ ਵਾਲੇ ਅਸਥਾਨ 'ਤੇ ਆਇਆ ਤੇ ਆ ਕੇ ਉਸਨੇ ਗੁਰੂ ਜੀ ਨਾਲ ਚਰਚਾ ਕੀਤੀ, ਜਿਸ ਦੇ ਪ੍ਰਥਾਏ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਹੇ ਪੰਡਤ ਜੀ, ਇਹ ਦੇਹ ਰੂਪੀ ਨਗਰੀ ਕੱਚੀ ਨਾਸ਼ਵੰਤ ਹੈ। ਇਸ ਨਗਰੀ ਦਾ ਮਨ ਰੂਪੀ ਰਾਜਾ ਬਾਲਕ ਬੱਚੇ ਦੀ ਨਿਆਈ ਅਯਾਣ ਹੈ, ਜਿਸ ਦਾ ਕਾਮ ਕ੍ਰੋਧ ਆਦਿ ਦੁਸ਼ਟਾਂ ਦੇ ਨਾਲ ਪ੍ਰੇਮ ਲੱਗਾ ਹੋਇਆ ਹੈ। ਦੁਇ ਮਾਈ ਦੁਇ ਬਾਪਾ ਪੜੀਐ ਪੰਡਤ ਕਰੋ ਵਿਚਾਰੋ। ਇਸ ਮਨ ਦੀਆਂ ਦੋ ਮਾਈ ਮਾਵਾਂ ਅਤੇ ਦੋਏ ਦੋ ਬਾਪਾ ਪਿਤਾ ਪੜ੍ਹੀਐ ਪੜ੍ਹੇ ਦੱਸੇ ਜਾਂਦੇ ਹਨ। ਭਾਵ ਸ਼ੁੱਧ ਮਨ ਦੀ ਮਾਂ ਮਾਇਆ ਅਤੇ ਅਸ਼ੁੱਧ ਮਨ ਦੀ ਮਾਂ ਅਵਿਦਿਆ ਹੈ। ਇਉਂ ਈਸ਼ਰ ਸ਼ੁੱਧ ਮਨ ਦਾ ਪਿਤਾ ਹੈ ਅਤੇ ਜੀਵ ਆਤਮਾ ਅਸ਼ੁੱਧ ਮਨ ਦਾ ਪਿਤਾ ਹੈ। ਇਸ ਲਈ ਹੇ ਪੰਡਤ, ਐਸੇ ਦੋਗਲ ਮਨ ਦੇ ਸਧਾਰਨ ਦਾ ਵਿਚਾਰ ਕਰ। ਅਥਵਾ ਦੋਏ ਦਵੈਤ ਹੀ ਇਸ ਦੀ ਮਾਂ ਹੈ ਅਤੇ ਦੋਏ ਦਵੈਤ ਹੀ ਇਸ ਦਾ ਪਿਤਾ ਪੜ੍ਹੀਦਾ ਦੱਸੀਦਾ ਹੈ। ਇਸ ਲਈ ਇਸ ਦੇ ਰੋਕਣ ਦੀ ਵਿਚਾਰ ਕਰ। ਪੰਡਤ ਕਰੋ ਵਿਚਾਰੋ, ਹੇ ਪੰਡਤ ਜੀ ਵਿਚਾਰ ਕਰੋ। ਸੁਆਮੀ ਪੰਡਤਾ ਤੁਮ ਦੇਹੁ ਮਤੀ ਕਿਨ ਬਿਧ ਪਾਵੋ ਪ੍ਰਾਨਪਤੀ ਰਹਾਉ। ਹੇ ਸੁਆਮੀ ਪੰਡਤ ਜੀ, ਜੇ ਤੁਸੀਂ ਮੈਨੂੰ ਮਤੀ ਸਿੱਖਿਆ ਦੇਣੀ ਹੈ ਤਾਂ ਮੈਨੂੰ ਇਹ ਸਿੱਖਿਆ ਦੇ ਦੱਸੋ ਕਿ ਮੈਂ ਕਿਸ ਬਿਧ ਤਰੀਕੇ ਨਾਲ ਆਪਣੇ ਪ੍ਰਾਨਪਤੀ, ਪ੍ਰਾਣਾਂ ਦੇ ਪਤੀ ਮਾਲਕ ਪ੍ਰਮਾਤਮਾ ਨੂੰ ਪਾਉਣਾ ਕਰਾਂ ਰਹਾਉ। ਇਹ ਸੁਣ ਕੇ ਪੰਡਤ ਬਹੁਤ ਹੈਰਾਨ ਹੋਇਆ। ਉਸਨੇ ਕਿਹਾ ਕਿ ਮਹਾਰਾਜ ਜੀ, ਤੁਸੀਂ ਹੀ ਦੱਸਣਾ ਕਰੋ। ਤਾਂ ਅੱਗੋਂ ਸਤਿਗੁਰੂ ਜੀ ਪ੍ਰਮਾਤਮਾ ਦੀ ਸਮਰੱਥਾ ਦੱਸਦੇ ਹਨ। ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ।
ਜਿਸ ਪਰਮਾਤਮਾ ਦੀ ਸੱਤਾ ਪਾ ਕੇ ਸਾਰੀ ਬਨਸਪਤੀ ਦੇ ਭੀਤਰ ਅੰਦਰ ਸਮਾਨ ਅਗਨੀ ਹੁੰਦੇ ਹੋਇਆਂ ਵੀ ਬਨਸਪਤੀ ਮੌਲੀ ਪ੍ਰਫੁੱਲਤ ਹੋ ਰਹੀ ਹੈ ਅਤੇ ਸਾਰੇ ਸਾਗਰ ਸਮੁੰਦਰਾਂ ਨੂੰ ਆਪਣੇ ਹੁਕਮ ਰੂਪੀ ਪੰਡੈ ਪੰਡ ਵਿੱਚ ਪਾਉਣਾ ਕੀਤਾ ਹੈ। ਚੰਦ ਸੂਰਜ ਦੋਇ ਘਰ ਹੀ ਭੀਤਰ ਐਸਾ ਗਿਆਨ ਨ ਪਾਇਆ। ਚੰਦਰਮਾ ਅਤੇ ਸੂਰਜ ਦੋਵੇਂ ਹੀ ਜਿਸ ਪ੍ਰਮਾਤਮਾ ਦੇ ਸੰਸਾਰ ਰੂਪੀ ਘਰ ਭੀਤਰ ਹੁੰਦਾ ਵਿੱਚ ਰੌਸ਼ਨੀ ਕਰ ਰਹੇ, ਅਜਿਹਾ ਜੋ ਸਮਰੱਥ ਪ੍ਰਮਾਤਮਾ ਹੈ ਉਸ ਦੇ ਗਿਆਨ ਨੂੰ ਪਾਉਣਾ ਹੀ ਨਹੀਂ ਕੀਤਾ। ਸੋ ਦੂਸਰਾ ਅਰਥ ਇਸ ਦਾ ਇਸ ਤਰ੍ਹਾਂ ਵੀ ਕਰਦੇ ਆ ਕਿ ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ। ਇਸ ਹਿਰਦੇ ਦੇ ਭੀਤਰ ਵਿੱਚ ਤ੍ਰਿਸ਼ਨਾ ਦੀ ਅੱਗ ਬਲ ਰਹੀ, ਅਨੇਕਾਂ ਧੀਆਂ ਪੁੱਤਰ ਰੂਪੀ ਬਨਸਪਤੀ ਖਿੜ ਰਹੀ, ਸਮੁੰਦਰ ਦੀ ਨਿਆਈ ਬ੍ਰਹਮ ਨੇ ਇਸ ਪੰਡੈ ਪਿੰਡ ਸਰੀਰ ਅੰਦਰ ਜੀਵ ਆਤਮਾ ਨੂੰ ਪਾਇਆ ਹੋਇਆ ਵਾ ਇਸ ਤ੍ਰਿਸ਼ਨਾ ਨਾਲ ਭਰੇ ਸਰੀਰ ਅੰਦਰ ਸਮੁੰਦਰ ਦੀ ਨਿਆਈ ਵੱਡੇ ਬ੍ਰਹਮ ਦੇ ਗਿਆਨ ਨੂੰ ਪਾਉਣਾ ਕਰ। ਚੰਦ ਸੂਰਜ ਦੋਏ ਘਰ ਹੀ ਭੀਤਰ ਐਸਾ ਗਿਆਨ ਨ ਪਾਇਆ। ਇਸ ਹਿਰਦੇ ਦੇ ਵਿੱਚ ਹੀ ਵਿਰਾਗ ਰੂਪੀ ਚੰਦਰਮਾ ਅਤੇ ਵਿਵੇਕ ਰੂਪੀ ਸੂਰਜ ਹੈ, ਪਰ ਤੂੰ ਅਜਿਹਾ ਗਿਆਨ ਨਹੀਂ ਪਾਉਣਾ ਕੀਤਾ। ਹੇ ਮਹਾਰਾਜਾ, ਅਸੀਂ RAM RAM ਤਾਂ ਉਚਾਰਨ ਕਰਦੇ ਹੀ ਰਹਿੰਦੇ ਹਾਂ। ਤਦੋਂ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, RAM ਰਵੰਤਾ ਜਾਣੀਐ ਇਕ ਮਾਈ ਭੋਗ ਕਰੇ। ਹੇ ਪੰਡਿਤ ਜੀ, RAM ਪਰਮਾਤਮਾ ਦੇ ਨਾਮ ਰਵੰਤਾ ਉਚਾਰਨ ਕਰਦਾ ਭਾਵ ਸਿਮਰਦਾ ਆਇਆ ਉਹ ਮਨੁੱਖ ਹੀ ਜਾਣੀਦਾ ਹੈ ਜੋ ਇੱਕ ਮਾਈ ਮਾਇਆ ਦੇ ਪਤੀ ਪ੍ਰਭੂ ਦੇ ਬ੍ਰਹਮਾਨੰਦ ਨੂੰ ਭੋਗਣਾ ਮਾਨਣਾ ਕਰਦਾ ਹੈ ਵਾ ਜੋ ਇੱਕ ਮਾਈ ਮਾਇਆ ਦਾ ਭੋਗ ਪਾਉਣਾ ਕਰਦਾ ਹੈ, ਭਾਵ ਮਾਇਆ ਵਾਲੀ ਬਿਰਤੀ ਦੀ ਨਿਵਰਤੀ ਕਰ ਦਿੰਦਾ ਹੈ। ਤਾ ਕੇ ਲਖਣ ਜਾਣੀਐ ਖਿਮਾ ਧਨ ਸੰਗਰੇ। ਤਿਸ ਮਨੁੱਖ ਦੇ ਲਖਣ ਚਿੰਨ੍ਹ ਐਸੇ ਜਾਣੀਦੇ ਹਨ ਕਿ ਉਹ ਮਨੁੱਖ ਖਿਮਾ ਰੂਪੀ ਧਨ ਨੂੰ ਸੰਗ੍ਰਹਿ ਇਕੱਤਰ ਕਰਦਾ ਹੈ। ਕਹਿਆ ਸੁਣਹਿ ਨ ਖਾਇਆ ਮਾਨਹਿ ਤਿਨਾ ਹੀ ਸੇਤੀ ਵਾਸਾ। ਹੇ ਭਾਈ, ਜਿਨ੍ਹਾਂ ਸੰਬੰਧੀਆਂ ਦਾ ਤੂੰ ਮੋਹ ਕਰਦਾ ਹੈ ਉਹ ਬਿਰਧ ਅਵਸਥਾ ਵਿੱਚ ਤੇਰਾ ਕਹਿਆ ਆਖਿਆ ਹੋਇਆ ਬਚਨ ਨਹੀਂ ਸੁਣਦੇ ਅਤੇ ਨਾ ਹੀ ਖਾਇਆ ਖਾਧਾ ਪਦਾਰਥ ਮੰਨਦੇ ਹਨ, ਪਰ ਤਿਨਾਂ ਉਹਨਾਂ ਦੇ ਮੋਹ ਸੇਤੀ ਨਾਲ ਹੀ ਤੂੰ ਵਾਸਾ ਨਿਵਾਸ ਰੱਖਦਾ ਹੈ। ਪ੍ਰਣਵਤ ਨਾਨਕ ਦਾਸਨ ਦਾਸਾ ਖਿਨ ਤੋਲਾ ਖਿਨ ਮਾਸਾ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਭਾਈ, ਤੂੰ ਆਪਣੇ ਇਸਤਰੀ ਧੀਆਂ ਪੁੱਤਰਾਂ ਆਦਿ ਸੰਬੰਧੀਆਂ ਦਾ ਦਾਸਨ ਸੇਵਕਾਂ ਦਾ ਦਾਸਾ ਸੇਵਕ ਬਣਿਆ ਹੋਇਆ, ਜੋ ਇੱਕ ਖਿਨ ਕਾਲ ਵਿੱਚ ਪਦਾਰਥ ਮਿਲਣ ਤੋਂ ਤੋਲਾ ਮਾਤਰ ਵੱਧ ਪ੍ਰਸੰਨ ਹੋ ਜਾਂਦੇ ਅਤੇ ਖਿਨ ਕਾਲ ਵਿੱਚ ਪਦਾਰਥ ਨਾ ਮਿਲਣ ਕਰਕੇ ਮਾਸਾ ਮਾਤਰ ਘਟ ਕੇ ਤੇਰਾ ਮੋਹ ਛੱਡ ਜਾਂਦੇ ਆ।
ਦੂਸਰਾ ਅਰਥ ਇਸ ਦਾ ਇਸ ਤਰ੍ਹਾਂ ਵੀ ਕਰਦੇ ਆ, ਕਹਿਆ ਸੁਣਹਿ ਨ ਖਾਇਆ ਮਾਨਹਿ। ਇਸੇ ਪ੍ਰਕਾਰ ਇਹ ਇੰਦਰੇ ਗੁਰਾਂ ਦਾ ਕਹਿਆ ਹੋਇਆ ਉਪਦੇਸ਼ ਸੁਣਦੇ ਨਹੀਂ ਹਨ ਅਤੇ ਪ੍ਰਾਣ ਖਾਧਾ ਹੋਇਆ ਨਹੀਂ ਮੰਨਦੇ। ਤਿਨਾਂ ਹੀ ਸੇਤੀ ਵਾਸਾ, ਪਰ ਫੇਰ ਵੀ ਤਿਨਾਂ ਦੇ ਨਾਲ ਵੀ ਜੀਵ ਦਾ ਵਾਸਾ ਹੈ। ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਉਚਾਰਨ ਕਰਦੇ ਹਨ ਕਿ ਜੀਵ ਇਹਨਾਂ ਸੇਵਕ ਇੰਦਰੀਆਂ ਦਾ ਹੀ ਦਾਸ ਬਣਿਆ ਹੋਇਆ, ਜੋ ਖਿਨ ਕਾਲ ਵਿੱਚ ਹੀ ਪਦਾਰਥ ਮਿਲਣ ਤੋਂ ਤੋਲੇ ਜਿੰਨਾ ਵੱਧ ਜਾਂਦਾ ਹੈ ਅਤੇ ਖਿਨ ਕਾਲ ਵਿੱਚ ਹੀ ਵਾਸ਼ਨਾ ਰੂਪੀ ਜਿਹੜੀ ਉਹ ਪਦਾਰਥ ਪੂਰੀ ਨਾ ਹੋਈ ਤੋਂ ਮਾਸੇ ਵਾਂਗ ਘਟ ਜਾਂਦਾ ਹੈ। ਅਥਵਾ ਇਹ ਜੀਵ ਦਾਸਨ ਦਾਹਨ ਭਾਵ ਸਾੜਨ ਵਾਲੇ ਵਿਸ਼ਿਆਂ ਦਾ ਦਾਸਾ ਦਗਧ ਕੀਤਾ ਭਾਵ ਸਾੜਿਆ ਹੋਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।